ਮੱਛੀ ਗਰਮੀ ਜਿਹੀ ਲੱਗੀ ਜਾਂਦੀ ਕੁੜ ਬਹੂ।
ਹਾਂ।
ਨਹੀਂ, ਇਹਨੂੰ ਮੱਚ ਜਾ, ਇਹਨੂੰ ਥੋੜਾ ਹੋਰ ਕਰ ਦੇ ਠੰਡਾ ਕਮਰਾ।
ਮੰਮੀ, ਚੌਵੀ ਤੇ ਤਾਂ ਚੱਲੀ ਜਾਂਦਾਗਾ, ਹੁਣ ਇਦੂ ਸੋਲਾਂ ਤੇ ਤਾਂ ਜਮਾ ਪਾਲਾ ਚੜਾ ਦੂਗਾ।
ਨਹੀਂ, ਮੈਂ ਤਾਂ ਕੁਛ ਵੀ ਨਹੀਂ ਠਾਰਿਆ ਮੇਰਾ ਤਾਂ, ਮਾੜੇ ਹੋਰ ਕਰ ਇਹਨੂੰ, ਕੰਮ ਕਾਂਬਾ ਚੜ੍ਹਨ ਦਾ ਭਾਈ ਮੈਨੂੰ ਤਾਂ।
ਕਰਦੀ ਆ, ਕਰਦੀ ਆ। ਹਾਂ, ਮੈਨੂੰ ਰਿਮੋਟ ਫੜਾ ਕੇ ਆ।
ਕਿੱਥੇ ਆ?
ਆ।
ਆਏ, ਹੋਰ ਹੁਣ ਮਾੜਾ ਮੋਟਾ ਤਾਂ ਕਰ, ਇਹਨੂੰ ਲਵਾਏ ਦਾ ਫਾਇਦਾ ਵੀ ਹੋਵੇ ਕੋਈ।
ਨਹੀਂ, ਮੈਨੂੰ ਵੀ ਆਈ ਗਰਮੀ ਜੀ ਤਾਂ।
ਉਹ ਮੈਨੂੰ ਤਾਂ ਪਸੀਨਾ ਆਈ ਜਾਂਦਾ ਮਰਨਾ ਇਹ ਚ। ਲੈ ਮੈਨੂੰ ਸਿਖਾ ਦੇ ਮਾੜਾ ਜਿਹਾ, ਕਿੱਥੋਂ ਕਰਦੀ ਹੁੰਨੀ ਆ ਕੁਛ।
ਆ ਦੇਖ, ਇੱਕੀ, ਬਾਈ, ਅਠਾਰਾਂ, ਸਤਾਰਾਂ, ਸੋਲਾਂ ਵਾਲਾ ਇੱਥੇ ਕਲਿੱਕ ਕਰਤਾ, ਸੋਲਾਂ ਤੇ ਹੋ ਗਈ ਹੁਣ।
ਹਾਂ, ਵਾਹ, ਜਿੰਨਾ ਚਿਰ ਭਈ ਕੰਬਣੀ ਨੇ ਜਾਣੀ, ਮੈਨੂੰ ਤਾਂ ਏਸੀ 'ਚ ਸਵਾਦ ਨਹੀਂ ਆਉਂਦਾ ਮੱਚਣਾ।
ਹਾਏ ਹਾਏ।
ਹਾਂ, ਤੇ ਮੇਰੀ ਗੱਲ ਸੁਣ ਹੁਣ, ਤੇ ਰੋਟੀ ਟੁੱਕ ਦੇ ਵੀ ਲਵੇ ਲੱਗ ਜਾਂਦੀ ਮਾੜਾ ਮੋਟਾ।
ਹਾਂ, ਕੋਈ ਨਹੀਂ, ਪਾਏ ਜਾ, ਹਲੇ ਕੀ ਹੈ ਰੋਟੀਆਂ ਨੂੰ।
ਵਾਹ, ਤੂੰ ਤਾਂ ਮੇਰੇ ਪਿਓ ਦੀ ਰੰਨੇ, ਮੈਨੂੰ ਵੀ ਇਹਦਾ ਮਸ਼ੀਨ ਜੀ ਦਾ ਸੁੱਖ ਪਾਤਾ। ਅੱਗੇ ਮੈਂ ਬਥੇਰਾ ਕੰਮ ਕਰ ਲੈਂਦੀ ਹੁੰਦੀ ਸੀਗੀ, ਹੁਣ ਤਾਂ ਤੂੰ ਵੀ ਮਿੰਟ ਕੁ ਮਗਰੋਂ ਮੈਨੂੰ ਆਖਦਾ ਮੈਂ ਵੀ ਬਹੂ ਦੇ ਸਰਾਣੇ ਬਹਿ ਜਾਂ ਜਾ ਕੇ।
ਹੂੰ ਆਪਾਂ ਕੀ ਕੋਈ ਕੰਮ ਕਰਦੇ ਆਂ? ਆਪਾਂ ਖਾ ਪਕਾਈ ਆ ਕੱਲਾ ਆਪਣੇ ਕੋਲੇ, ਉਹ ਆਪਾਂ ਖਾ ਪਕਾ ਲਾਂਗੀਆਂ।
ਹਾਂ, ਉਹ ਖਾ ਪਕਾ ਲਾਂਗੀਆਂ ਭਈ, ਮੈਨੂੰ ਤਾਂ ਐਂ ਲੱਗਦਾ ਵੀ ਹਾਏ ਮੈਨੂੰ ਕਿਤੇ ਕੋਈ ਬਿਮਾਰੀ ਤਾਂ ਨਹੀਂ ਲੱਗ ਗਈ। ਮੈਥੋਂ ਤਾਂ ਧੁੱਪ ਝੱਲੀ ਨਹੀਂ ਜਾਂਦੀ ਮੱਚਣੀ।
ਨਹੀਂ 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 ਮਾਂ, ਇਹਦੇ ਵਿੱਚ ਤਾਂ ਬੰਦਾ ਰਿਲੈਕਸ ਹੋ ਜਾਂਦਾ ਹੈ, ਠੰਡਾ ਹੋ ਜਾਂਦਾ ਇਹਦੇ ਵਿੱਚ ਤਾਂ।
ਨਹੀਂ, ਉਹ ਤਾਂ ਹੈ, ਮੈਂ ਤੈਨੂੰ ਦੱਸਦੀ ਆ, ਆ ਜਦੋਂ ਮੱਚਣਾ ਏਸੀ ਨਹੀਂ ਸੀ ਹੁੰਦਾ ਘਰੇ, ਮੈਂ ਸਾਰਾ ਕੰਮ ਕਰ ਲੈਂਦੀ ਧੁੱਪੇ, ਮੈਨੂੰ ਨਾ ਗਰਮੀ ਨਾ ਠੰਡ, ਮੈਂ ਤਾਂ ਕੁਛ ਨਹੀਂ ਸੀ ਲੱਗਦਾ।
ਹਾਂ ਹਾਂ ਹਾਂ।
ਆ ਜਿੱਦੇ ਦਾ ਮੱਚਣਾ ਹਾ ਲਿਆਂਦਾ ਗੱਲ, ਮੈਨੂੰ ਤਾਂ ਐ ਹੁੰਦਾ ਬਸ ਅੰਦਰ ਹੀ ਵੜੀ ਰਹਾ, ਜਿਵੇਂ ਆਂਡਿਆਂ ਤੇ ਕੁਕੜੀ ਬੈਠੀ ਹੁੰਦੀ ਆ।
ਏਸੀ ਨਹੀਂ ਮੰਮੀ, ਨਾਲੇ ਤਾਂ ਅੱਗੇ ਨਾ ਤੂੰ ਨਿਖਰ ਗਈ, ਦੇਖ ਅੱਗੇ ਤੇਰਾ ਕਿੰਨਾ ਕਾਲਾ ਮੂੰਹ ਹੁੰਦਾ ਸੀ ਤੇ ਹੁਣ ਤਾਂ ਤੂੰ ਸੁੱਖ ਨਾਲ ਨਿਖਰ ਗਈ। ਆਹ ਦੇਖ, ਤੇਰੀ ਛਾਤੀ ਛੂਤੀ ਸਾਰੀ ਚਿੱਟੀ ਹੋ ਗਈ।
ਨੀ ਰੰਗ ਨਿਖਰ ਨੂੰ ਮੈਨੂੰ ਕਿਹੜਾ ਕਿਸੇ ਨੇ ਪੱਪੀਆਂ ਲੈਣੀਆਂ ਨੇ ਜਾਂ ਮੇਰੇ ਮਿੱਠੀਆਂ ਲੈਣੀਆਂ ਕਿਸੇ ਨੇ। ਉਹ ਦੰਦ ਕੱਢ ਘੋੜੀ ਚ ਦਾਕਲ।
ਹਾਂ,
ਸਹੀ ਗੱਲ ਕਹਿੰਦੀ ਆ ਫਿਰ ਮੈਂ ਤਾਂ।
ਸੋਹਣੀ ਹੋ ਜਾਏਗੀ, ਏਸੀ 'ਚ ਰਿਹਾ ਕਰ, ਸੋਹਣੀ ਹੋ ਜਾਏਗੀ।
ਹਾਂ
ਸਾਰੀ ਉਮਰ ਹੀ ਲੰਘ ਜਾ ਤੱਕ ਘੱਟੇ ਢੋਂਦਿਆਂ ਦੀ। ਹਾਂ, ਚੁੱਪ ਕਰਕੇ ਪੈ ਜਾ।
ਹਾਂ, ਚੱਲ ਪੈ ਜਾ ਹੁਣ, ਪੈਣ ਦਾ ਟਾਈਮ ਹੋ ਗਿਆ ਹੁਣ ਆਪਣਾ। ਆਏ ਹਾਏ, ਆ ਬਸ ਅੱਗੇ ਤਾਂ ਮੇਰੇ ਬਿਨਾਂ ਕਹੇ ਹੀ ਆ ਕਿੰਨੇ ਤੇ ਕਰਿਆਗਾ?
ਕੋਈ ਨਹੀਂ, ਸੋਲਾਂ ਤੇ ਕਰਤਾ।
ਹਾਂ, ਇੱਥੇ ਵਧੀਆ ਕੰਮ ਬਾਜਾ ਚੜਦਾ, ਇੱਥੇ ਲਾ ਲਿਆ ਕਰ ਬਿਨਾਂ ਕਹੀ। ਚੰਗਾ ਪੈ ਜਾ ਹੁਣ, ਬੋਲੀ ਨਾ ਜਾਈ।
ਹਾਂ, ਨਾਲੇ ਨਾਲੇ ਤਾਂ ਕਹਿ ਦੂਗੀ ਮੈਨੂੰ ਏਸੀ ਚੰਗਾ ਨੀ ਲੱਗਦਾ, ਮੇਰੇ ਹੱਡ ਨਾ ਜੁੜ ਜੇ, ਨਾਲੇ ਕਹਿ ਲੈਂਦੀ ਆ ਸੋਲਾਂ ਤੋਂ ਘੱਟ ਨਾ ਕਰ।
ਨਹੀਂ ਹੁਣ ਮੱਚਣਾ ਬਾਈ ਹਜ਼ਾਰ ਲਾਇਆ ਵੀ ਇਹ ਤੇ ਫਾਇਦਾ ਲੈ ਲਈਏ ਕੋਈ ਤਾਂ।
ਬਾਈ ਕੋਈ ਨਹੀਂ ਲਾਇਆ, ਬਾਈ ਯਾਰ ਤਾਂ ਭਰਾਇਆ ਹੈਗਾ, ਸਮਾਂ ਦੀ ਪੰਤਾਲੀ ਚ ਭੇਜੂ ਇਹ ਤਾਂ।
ਆਏ ਚੱਲ ਕੋਈ ਨਾ, ਮੁੰਡੇ ਨਹੀਂ ਭਰਨੇ ਨੇ ਕਿਹੜਾ ਤਾਂ ਹੀ ਮੈਂ ਭਰਨੇ ਨੇ।
ਤਿੰਨ ਸੌ ਚਾਰ ਯੂਨਿਟ ਕੁਛ ਵੀ ਨਹੀਂ ਮੱਚੀ ਹੈਗੀ, ਕੋਠੀ ਅੱਡੀ ਪਾ ਰੱਖੀ ਹੈ। ਸ਼ੀਲਾ।
ਹਾਂ ਬਾਈ, ਕੀ ਆ ਓਏ?
ਨਾ ਬਿੱਲ ਆਇਆ ਤੁਹਾਡਾ।
ਹਾਂਜੀ ਬਾਈ ਜੀ।
ਬਿੱਲ ਚੀਲਾ ਤੁਹਾਡੇ ਨਾਮ ਹੈ ਚੀਲਾ?
ਕਿੰਨਾ ਆ ਗਿਆ? ਹਾਂਜੀ, ਝੀਲਾ ਮੇਰੇ ਨਾਮ ਹੈ।
ਪੰਦਰਾਂ ਹਜ਼ਾਰ ਬਿੱਲ ਦਾ ਹੈ।
ਅੱਛਾ ਜੀ।
ਹਾਂਜੀ।
ਇੰਨਾ ਕਿਵੇਂ ਆ ਗਿਆ ਵੀਰੇ ਯਾਰ?
ਤੁਸੀਂ ਦੇਖੋ, ਏਸੀ ਉਸੀ ਲਾਉਂਦੇ ਹੋਣੇ।
ਸਾਡੇ ਕਿਹੜੇ ਏਸੀ ਨੇ ਬਾਈ ਯਾਰ।
ਕੋਠੀ ਤਾਂ ਐਡੀ ਬਾਰਖੀ ਹੈ।
ਚੱਲ ਕੋਈ ਗੱਲ ਨਹੀਂ ਵੀਰੇ, ਭਰ ਦਾਂਗੇ, ਕੋਈ ਗੱਲ। ਭੈਣ ਦੇ ਯਾਰ ਦੇ ਤਾਂ ਇੰਨਾ ਬਿੱਲ ਕਿਵੇਂ ਆ ਗਿਆ ਯਾਰ? ਆ ਬਸ ਦੋ ਤਿੰਨ ਏਸੀ ਚੱਲਦੇ ਆ ਤੇ ਚਾ ਪੰਜ ਛੇ ਪੱਖੇ, ਦੋ ਫਰਿੱਜ, ਇੱਕ ਆ ਮੇਰੇ ਸਾਲੇ ਦੀ ਮੋਟਰ ਆ। ਲੈ ਇੰਨਾ ਬਿੱਲ ਤਾਂ ਭੈਣ ਦੇ ਯਾਰ ਦਾ ਬੰਬਿਆਂ ਨਾਲ ਵਾਲਿਆਂ ਨੂੰ ਨਹੀਂ ਆਉਂਦਾ ਹੈਗਾ ਹੈ। ਲੈ ਨਾਲੇ ਮੈਂ ਵੀਹ ਵਾਰੀ ਕਿਹਾ ਵੀ ਇਹ ਪੱਖਾ ਨਾ ਚੱਲਦਾ ਛੱਡਿਆ ਕਰੋ ਜੇ ਤੁਸੀਂ ਬਹਿੰਦੀਆਂ ਨਹੀਂ ਹੈਗੀਆਂ, ਫੇਰ ਵੀ ਪੱਖਾ ਚੱਲਦੇ ਛੱਡ ਗਏ। ਹਲੇ ਬਿੱਲ ਨਹੀਂ ਆਊਗੀ ਭੈਣ ਕਿਹੜਾ ਹੈ। ਲੈ ਉੱਧਰ ਬੜੀਆਂ ਬੈਠੀਆਂ ਨੇ, ਹਲੇ ਆ ਚੱਲੀ ਜਾਂਦਾ ਉਹਦਾ। ਮੇਰੇ ਸਾਲੇ ਦਾ ਜਮੀ ਆ ਉੱਤੇ ਪਿਆਗਾ ਭੈਣ ਦੇ ਯਾਰ ਦੇ ਦਾ ਲਾਈਟ ਹੋਈ ਨਹੀਂ ਤੇ ਪੱਖਾ ਇਹਨਾਂ ਨੇ ਚਲਾਇਆ ਹੈ। ਮੇਰੇ ਸਾਲੇ ਦਾ ਸਾਰਾ ਕੁਝ ਛੱਡਿਆ ਪਿਆ ਓਏ, ਜਮੀ ਸਾਲਾ ਪੁੱਛ ਨਾ ਪੈਸਾ ਵੀ ਕੋਈ ਚੀਜ਼ ਤਾਂ ਬੰਦ ਹੋਵੇ। ਸਾਰੀਆਂ ਲਾਈਟਾਂ ਚੱਲਦੀਆਂ, ਸਾਰੇ ਪੱਖੇ ਚੱਲਦੇ। ਭੈਣ ਦਾ ਕਢਾਵਾ ਕਿੱਧਰ ਬੜੀਆਂ ਬੈਠੀਆਂ ਨੇ। ਭੈਣ ਕਢਾਵੇ ਦੀਆਂ ਆਹ ਪਈਆਂ ਨੇ ਸੁੱਤੀਆਂ। ਆਹ ਦੇਖ ਨੀ ਨੀ ਸਵੀਟੀ, ਆ ਆ ਗਿਆ ਬੇਲਾ।
ਹਾਓ। ਕੀ ਆ ਗਿਆ?
ਬੇਲਾ ਆ ਗਿਆ ਬੇਲਾ।
ਤੇ ਬਿੱਲ ਤਾਂ ਆਉਣਾ ਹੀ ਸੀ।
ਭੈਣ ਦੇ ਖਸਮਾਂ ਦੀ ਉਹ ਸਾਰਾ ਦਿਨ ਏਸੀ ਲਾਈ ਸੁੱਤੇ ਪਏ ਰਹਿੰਦੇ ਹੋ, ਤੁਹਾਨੂੰ ਐ ਨਹੀਂ ਪਤਾ ਵੀ ਸਾਰਾ ਕੁਝ ਪੱਖੇ ਪੁੱਖੇ ਸਭ ਕੁਝ ਛੱਡ ਰੱਖਿਆਗਾ।
ਨਹੀਂ ਮੈਂ ਪੰਦਰਾਂ ਹਜ਼ਾਰ ਆ ਗਿਆ ਬਿੱਲ ਤਾਂ।
ਵੂ ਨਹੀਂ ਮੈਂ ਮਰ ਜਾ।
ਮੇਰਾ ਤਾਂ ਭੈਣ ਚੋਦ ਖੂਨ ਮੱਚਿਆ ਪਿਆ।
ਮੈਂ ਇਹਨੂੰ ਕਹਿਣੀ ਉਹਨੇ ਕੰਜਰੀ ਨੂੰ ਵੀ ਬਦਮਾਸ਼ੇ, ਪੱਖੇ ਪੁੱਖੇ ਦਾ ਫਾਲਤੂ ਬੰਦ ਕਰ ਦੇ ਕਰ ਜਦੋਂ ਏਸੀ ਥੱਲੇ ਪੈਣਾ।
ਮੈਨੂੰ ਨਹੀਂ ਪਤਾ, ਤੁਸੀਂ ਇਹਦਾ ਹੱਲ ਕਰੋ। ਮੈਂ ਨਹੀਂ ਭਰਦਾ ਬਿੱਲ ਬੁੱਲ, ਮੇਰੇ ਤਾਂ ਹੱਥ ਖੜੇ ਨੇ।
ਹੁਣ ਅਸੀਂ ਕਿਹਦੇ ਜਾ ਕੇ ਉਹੀ ਗੱਲ, ਫਿਰ ਅਸੀਂ ਕਿਹਦੇ ਤੋਂ ਭਰਾਈਏ ਹੁਣ ਬਿੱਲ? ਤੂੰ ਹੀ ਭਰੇਗਾ।
ਭੈਣ ਚਦਾਵੇ, ਮੈਂ ਨਹੀਂ ਭਰਦਾ। ਭੈਣ ਚੋਦ ਦਾ ਸਾਰਾ ਕੁਝ ਛੱਡਿਆ ਪਿਆਗਾ।
ਤੂੰ ਕਿਹੜਾ ਏਸੀ ਚ ਨਹੀਂ ਪੈਂਦਾ ਤੇ ਤੂੰ ਕਿਹੜਾ ਪੱਖੇ ਮੂਹਰੇ ਨਹੀਂ ਪੈਂਦੀ?
ਹਟ ਜਾ ਓਏ, ਮੇਰੇ ਪਿਓ ਦੀ ਰੰਨ ਨੇ ਸਾਰਾ ਘਰ ਸਿਰ ਤੇ ਚੱਕ ਲਿਆ।
ਹਾਂ ਹਾਂ।
ਸੁਣ ਮੇਰੇ, ਕਿਉਂ ਐਵੇਂ ਤੂੰ ਬਲੱਡ ਵਧਾਇਆਗਾ ਹੈ? ਠੰਡਾ ਹੋ ਜਾ ਮਾੜਾ ਮੋਟਾ।
ਹਾਂ।
ਠੰਡਾ ਹੋ ਜਾ ਨਾਲੇ ਹੋਰ।
ਜਾਂ ਪਾਣੀ ਲਿਆ ਕੇ ਦੇ ਇਹਨੂੰ।
ਮੈਂ ਨਹੀਂ ਪੀਂਦਾ ਪਾਣੀ ਪੂਣੀ, ਮੇਰੇ ਨਹੀਂ ਟੱਪਦਾ, ਐਡਾ ਬਿੱਲ ਆਇਆ ਪਿਆ ਭੈਣ ਚੋਦ ਦਾ।
ਲਿਆਉਣੀ ਆ ਪਾਣੀ। ਫਿਰ ਬੇ- ਬਿੱਲ ਆਇਆ ਹੁਣ ਭਰੇ ਤੋਂ ਭਰਿਆ ਜਾਊ, ਕੀ ਗੱਲ ਐ?
ਇਹਨੂੰ ਸਾਰਾ ਦਿਨ ਛੱਡੀ ਰੱਖਦੇ ਹੋ ਤੁਸੀਂ।
ਹਾਂ, ਛੱਡੀ ਰੱਖਦੇ ਹੋਰ ਫਿਰ ਗਰਮੀ ਆ ਘਰ ਹੁਣ ਮਰ ਗਏ।
ਭੈਣ ਚਦਾਵੇ, ਤੁਸੀਂ ਆਪਦਾ ਆਪ ਸਮਝਿਓ ਹੁਣ।
ਆ ਭੱਗ ਜਾ ਪਰੇ, ਫਿਰ ਭਰ ਦਾਂਗੀ ਬਿੱਲ। ਗੱਲ ਸੁਣ,
ਕੋਈ ਨਾ, ਭਰ ਦੋਗੇ ਤੁਸੀਂ ਬਿੱਲ।
ਭੱਗ ਜਾ ਭੱਗ ਜਾ। ਗੱਲ ਹਾਂ,
ਨੀ ਘੋੜਿਆਂ ਦੀ ਰੰਨੇ, ਹੁਣ ਇਹ ਤਾਂ ਕਹਿੰਦਾ ਮੈਂ ਬਿੱਲ ਨਹੀਂ ਭਰਦਾ, ਮੀਟਰ ਲੈ ਜਾਣਗੇ ਪੱਟ ਕੇ, ਇਹ ਅਸੀਂ ਥੱਲੇ ਕਿਵੇਂ ਪਵਾਂਗੀਆਂ?
ਗੱਲ ਸੁਣ ਮੇਰੀ।
ਉੱਚੀ ਬੋਲ, ਮੈਨੂੰ ਉੱਚਾ ਸੁਣਦਾ।
ਮੈਂ ਕਿਹਾ ਗੱਲ ਸੁਣ ਮੇਰੀ, ਮੇਰੇ ਕੋਲ ਇੱਕ ਹੈਗਾ ਤਰੀਕਾ।
ਹਾਂ। ਬੂ ਕਿਹੜਾ ਤਰੀਕਾ?
ਇਹੋ ਜਿਹੇ ਕੰਮ ਤਾਂ ਮੈਂ ਬਥੇਰੇ ਕਰੇ ਆ।
ਨੀ ਕੋਈ ਊਂ ਨਾ ਇੱਥੇ ਛਿੱਤਰ ਪਵਾ ਦੀ ਤੂੰ ਮੇਰੇ ਬੁੱਢੀ ਉਮਰੇ।
ਨਹੀਂ, ਮੇਰੇ ਪੇਕਿਆਂ ਦੇ ਘਰੇ ਤਾਂ ਦਿਨ ਰਾਤ ਤਿੰਨ ਤਿੰਨ ਏਸੀ ਚੱਲਦੇ ਆ।
ਅੱਛਾ।
ਹਾਂ, ਗੱਲ ਸੁਣ ਮੇਰੀ, ਮੀਟਰ ਚੋਂ ਕੱਢ ਕੇ ਤਾਰਾਂ ਨਹੀਂ ਆਪਾਂ ਸਿੱਧੀਆਂ ਧਰ ਦਿੰਦੀਆਂ।
ਹਾਂ। ਹਾਂ। ਨਹੀਂ, ਰਹਿਣ ਦੇ ਰਹਿਣ ਦੇ, ਮੈਂ ਤਾਂ ਡਰ ਲੱਗਦਾ ਜੇ ਊਂ ਚਿੰਬੜ ਗਈ ਕਿਸੇ ਨਾਲ।
ਹਾਂ,
ਹਾਂ ਫੇਰ।
ਨਹੀਂ ਮੈਂ ਬਥੇਰਾ ਕਰਿਆ ਇਹ ਜਿਹਾ ਕੰਮ, ਉਹਦੇ ਵਿੱਚ ਕੀ ਐ ਕੀ ਹੁੰਦਾਗਾ, ਮੈਂ ਆਪ ਹੀ ਲਾ ਦੂੰਗੀ। ਆ ਜਾ ਮੇਰੇ ਨਾਲ, ਬਸ ਹੌਸਲਾ ਦੇਣ ਵਾਲੀ ਬਣਾ। ਆ ਜਾ, ਆ ਜਾ ਕਿਰਾ।
ਆ ਚੱਲ ਫਿਰ ਦੇਖ ਲੈਣੇ ਆਂਗੇ, ਆ ਜਾ।
ਇਹ ਕਿੱਡੀ, ਇਹ ਪੰਦਰਾਂ ਹਜ਼ਾਰ ਫਿਰ ਇਹ ਵੀ ਭਰਨਾ ਤਾਂ ਪਊਗਾ।
ਚੱਲ ਹੁਣ ਕੇਰਨ ਦਾ ਖਹਿੜਾ ਛਡਾਈਏ।
ਕੇਰਾ ਤੂੰ ਆਏ ਜਿਹੜੀ ਹੁਣ ਮੂਹਰਲਾ ਬਿੱਲ ਨਾ ਆਵੇ ਆਪਾਂ ਨੂੰ, ਉਹ ਹੱਲ ਕਰ ਦਿੰਦੀਆਂ।
ਹਾਂ ਚੱਲ।
ਮਹੀਨਾ ਲਾ ਦਾਂਗੇ ਕੁੰਡੀ ਤੇ ਮਹੀਨਾ ਆਪਾਂ ਚਲਾਵਾਂਗੇ ਦੂਜੂ। ਆਏ ਕਿਹੜਾ ਛੇ ਸੌ ਯੂਨਿਟ ਆ ਗਈ, ਆਏ ਕਿਹੜਾ ਮੱਚਦੀ ਆ।
ਉਹ ਨਾ ਲੋਕ ਕਿਹੜਾ ਲਾਉਂਦੇ ਨੀ ਕੁੰਡੀਆਂ ਵੀ ਆਪਾਂ ਲੈਦੀ ਲਾਵਾਂਗੇ ਕੋਈ।
ਹਾਂ, ਨਹੀਂ ਯੂਨਿਟ ਤਾਂ ਊਂ ਘੱਟ ਮੱਚੀ ਐ, ਦੋ ਤਿੰਨ ਯੂਨਿਟ ਹੀ ਉੱਤੋਂ ਮੱਚ ਗਈਆਂ ਛੇ ਸੌ ਤੋਂ, ਤਾਂ ਬਿੱਲ ਆ ਗਿਆ ਆਪਾਂ ਨੂੰ।
ਹਾਂ। ਅੱਛਾ ਚੱਲ ਚੱਲ।
ਹਾਂ, ਆ ਜਾ ਕਿਰਾ।
ਆਏ ਮੱਚਣਾ, ਮੈਂ ਤੇ ਏਸੀ ਦੇ ਸੁੱਖ ਪੈ ਗਿਆ, ਮੇਰੇ ਤਾਂ ਬਾਹਰ ਜਾਣ ਨੂੰ ਜੀ ਨਹੀਂ ਕਰਦਾ।
ਹੁਣ ਇਹਨੂੰ ਤਾਂ ਨਾ ਬੰਦ ਕਰੀਏ, ਹੁਣ ਹੁਣ ਤਾਂ ਕੁੰਡੀ ਲਾਉਣ, ਹੁਣ ਤਾਂ ਕੁੰਡੀ ਲਾਉਣੀ ਚੱਲਾਂਗਾ।
ਅਬ ਚੱਲੀ ਜਾਣ ਦੇ।
ਚੱਲ ਕਿਰਾ।
ਆਹਾ।
ਭੈਣ ਦੇ ਯਾਰ ਦੇ ਤਾਰਾਂ ਯਾਰ, ਦੂਜੇ ਮੀਟਰਾਂ ਦੀ ਇੰਨੀ ਰੀਡਿੰਗ ਆਈ ਜਾਂਦੀ ਐ, ਇਹ ਮੀਟਰ ਦੀ ਕੋਈ ਰੀਡਿੰਗ ਹੀ ਨਹੀਂ। ਲੱਗਦਾ ਕੁੰਡੀ ਕੰਡੀ ਵਾਲਾ ਜੁਗਾੜ ਲੱਗਦਾ ਇਹਨਾਂ ਦਾ। ਚੱਲ ਦੇਖਦੇ ਆ, ਕਰਦੇ ਆ ਚੈੱਕ, ਕੋਈ ਨਾ ਕਰਦੇ ਆ ਕੋਈ ਜੁਗਾੜ। ਹੈਗਾ ਘਰੇ ਕੋਈ?
ਹਾਂ ਬਾਈ।
ਬਾਹਰ ਖੋਲੋ। ਆ ਬਿੱਲ ਆਇਆ ਤੁਹਾਡਾ,
ਹਾਂਜੀ, ਕਿੰਨਾ ਹੈ ਵੀਰੇ?
ਐਤਕੀ ਦਾ ਜ਼ੀਰੋ ਬੈਲੈਂਸ ਹੈ।
ਠੀਕ ਹੈ।
ਹਾਂਜੀ।
ਨਿਕੜ ਬਹੂ, ਕੱਪੜੇ ਜੇ ਪੈਸੇ ਉਹ ਧੋਇਆ ਹੀ ਸੀਗੀ।
ਆਓ, ਉਹ ਤਾਂ ਮੈਂ ਮਸ਼ੀਨ 'ਚ ਪਾਤੇ, ਉਹ ਤਾਂ ਆਪੀ ਸਰਫ ਸੁਰਫ ਲੈ ਕੇ ਆਪੀ ਧੋ ਦਿੰਦੀ ਆ ਉਹ।
ਅੱਛਾ।
ਹਾਂ ਹਾਂ,
ਨਹੀਂ ਮੇਰੀ ਗੱਲ ਸੁਣ, ਨਹੀਂ ਅੱਗੇ ਤਾਂ ਮੱਛਣੇ ਬਿੱਲ ਵਾਲੇ ਟਾਈਮ ਨਾਲ ਹੀ ਬਿੱਲ ਜਿਹਾ ਫੜਾ ਜਾਂਦੇ ਹੁੰਦੇ ਸੀਗੇ, ਆਹ ਕਿੰਨੇ ਦਿਨ ਉੱਤੋਂ ਦੀ ਲੰਘ ਗਏ, ਹਲੇ ਤੱਕ ਆਈ ਨਹੀਂ ਹੈਗੇ।
ਤੇ ਹੋਰ ਮਾਂ, ਅੱਗੇ ਤਾਂ ਕਦੇ ਪੱਚੀ ਤਰੀਕ ਨੂੰ ਜਾਂ ਬਸ ਛੱਬੀ ਤਰੀਕ ਨੂੰ ਆ ਜਾਂਦੇ ਸੀਗੇ, ਅੱਜ ਤਾਂ ਦੋ ਤਰੀਕ ਹੋ ਗਈ, ਹਾਲੇ ਤੱਕ ਕੋਈ ਬੌੜਿਆ ਨਹੀਂਗਾ।
ਹਾਂ, ਮਰਜ਼ੀ ਵਾਲੀ ਨੇ ਕਿਤੇ ਮਗਰ ਮੂਹਰੇ ਹੁਆ ਸਰਕਾਰਾਂ ਜਿਹੇ ਜਿਹੀਆਂ ਇਹਨਾਂ ਦੀਆਂ ਨੇ।
ਹਾਂ, ਸਹੀ ਗੱਲ,
ਆ ਲੁੱਚਾ ਲੰਡਾ ਚੌਧਰੀ ਗੁੰਡੀ ਰਨ ਪ੍ਰਧਾਨ।
ਪ੍ਰਧਾਨ ਸਹੀ।
ਲੈ ਵੇ ਤੂੰ ਬੜਾ ਖੁਸ਼ ਹੋਇਆ ਹੋਣਾ, ਕੀ ਥੇ ਆ ਗਿਆ?
ਬਿੱਲ ਆ ਗਿਆ ਬੇਬੇ,
ਆ ਚੱਲ ਬਾਈ ਜਾ ਫਿਰ।
ਉਹ ਆ ਗਿਆ, ਲਿਆ ਦਿਖਾ ਕਿਰਾ ਕਿੰਨਾ ਆਇਆਗਾ।
ਜ਼ੀਰੋ ਆਇਆ ਬਿੱਲ ਤਾਂ।
ਲੈ ਮਾਂ ਦੇਖ ਲਾ, ਜਿੰਨੀ ਕਿਰਸ ਕਰੀ ਸੀ ਵਧੀਆ ਰਹਿ ਗਈਆਂ ਆਪਾਂ।
ਆ ਸੁਣ ਲਈ ਰੱਬ ਨੇ।
ਹਾਂ, ਰੱਬ ਨੇ ਸੁਣ ਲਈ ਆਪਣੀ ਤਾਂ।
ਆ
ਹੋਰ ਤੁਸੀਂ ਬਚਤ ਕਰਿਆ ਕਰੋ ਥੋੜੀ ਮੋਟੀ।
ਵੇ ਬਥੇਰੀ ਬਚਤ ਕਰਦੇ ਆ।
ਲੈ ਹੁਣ ਤਾਂ ਅਸੀਂ ਰਾਤ ਰਾਤ ਨੂੰ ਲਾਉਂਦੀਆਂ ਸੀ ਕੱਲੀ ਏਸੀ ਬਸ, ਦਿਨੇ ਤਾਂ ਅਸੀਂ ਛੱਡਿਆ ਹੀ ਨਹੀਂ ਕਦੇ।
ਅੱਛਾ ਚਲੋ ਠੀਕ ਹੈ, ਫਿਰ ਮੈਂ ਖੇਤ ਵੀ ਜਾਇਆ ਨਾ।
ਮਾਰੇ ਗੇੜਾ ਉੱਥੋਂ, ਨਾਲ ਕੱਦੂ ਤੋੜ ਲਿਆਈ।
ਠੀਕ।
ਆ
ਗੱਲ ਸੁਣ ਮਾਂ ਮੇਰੀ।
ਹਾਂ।
ਨਹੀਂ, ਇਹ ਤਾਂ ਜਿਹੜੀ ਮੇਰੀ ਸਕੀਮ ਸੀ, ਕਿਉਂ ਕੰਮ ਕਰ ਗਈ ਨਾ?
ਨਹੀਂ ਤਾਂ ਹੀ ਤਾਂ ਸਵੀਟੀਏ ਮੰਨਦੀ ਆ ਤੈਨੂੰ ਮੈਂ, ਤੇਰੀ ਸਕੀਮ ਨੇ ਤਾਂ ਆਹ ਕਰਾਤਾ ਹੈ।
ਹਾਂ, ਜੇ ਮੈਂ ਇਹ ਸਕੀਮਾਂ ਵਰਤਦੀ ਸੀ ਤਾਂ ਇੱਥੋਂ ਤੱਕ ਆਪਾਂ ਪਹੁੰਚ ਗਏ।
ਪਹੁੰਚ ਗਏ।
ਹੁਣ ਮੈਂ ਐ ਕਹਿੰਨੀ ਆ, ਹੁਣ ਆਪਾਂ ਫੇਰ ਜਾ ਕੇ ਕੁੰਡੀ ਧਰੇ ਆਉਣੀਆਂ, ਤੇ ਹੁਣ ਆ ਦੋ ਮਹੀਨਿਆਂ ਦਾ ਵੇਲਾ ਮੁੜ ਕੇ ਸਿਆਲਾਂ 'ਚ ਤਾਂ ਆਉਣਾ ਨਹੀਂ।
ਹਾਂ,
ਆ ਦੋ ਮਹੀਨੇ ਹੁਣ ਆਪਾਂ ਹੋਰ ਫੇਰ ਐਂ ਟਪਾ ਦਈਏ।
ਹਾਂ ਸਿਆਲ। ਚੱਲ ਫਿਰ ਦੇਖਦੀ ਕਿਹਨੂੰ ਕਰਕੇ ਆਈਏ ਕਰਾਮਾਤ।
ਆ ਚੱਲ ਕੇ ਹਾਂ, ਇਹਨੂੰ ਇੱਥੇ ਸਾਂਭ ਕੇ ਰੱਖ, ਚੱਲ ਕੇ ਰੱਖ।
ਆ ਚੱਲ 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 ਚੱਲ, ਏਸੀ ਲਾ ਕੇ ਬੈਠਾਂਗੇ ਫਿਰ।
ਆਹ ਮੀਟਰ ਤਾਂ ਸਾਰੇ ਕਵਰ ਹੋ ਗਏ, ਇੱਕ ਰਹਿ ਗਿਆ। ਹੈਲੋ।
ਉਹ ਹਾਂ ਜੱਸੀ।
ਜਈ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹੋਇਆ ਪੁੱਤ?
ਇੱਕ ਆਹ ਮੀਟਰ ਸੀਗਾ।
ਹਾਂ, ਕੀ ਹੋ ਗਿਆ?
ਆਪਣਾ, ਜੁਲਟਾਂ ਜਿਹੀਆਂ ਨਹੀਂ ਮੱਚੀਆਂ ਗਈਆਂ ਇਹਨਾਂ ਦੀਆਂ।
ਅੱਛਾ, ਕਿਹਦਾ ਇਹ ਮੀਟਰ ਦਾ ਪਤਾ ਕਰੋ ਮੇਰਾ।
ਇਹ ਝੀਲਾ ਸਿੰਘ ਸਨ of Bhadkila Singh.
ਅੱਛਾ ਅੱਛਾ, ਉਹ ਜਿਹੜਾ ਬਾਜੀਗਰ ਬਸਤੀ ਚ ਆ।
ਹਾਂਜੀ ਹਾਂਜੀ।
ਚਲੋ ਕਰਦੇ ਆ ਨਾ ਚੈੱਕ, ਦੇਖਦੇ ਆ ਫਿਰ।
ਹਾਂ ਹਾਂਜੀ ਹਾਂਜੀ, ਚਾਰ ਨੰਬਰ ਗਲੀ 'ਚ ਖੜਾ ਮੈਂ।
ਆ ਚੱਲ ਨਾ ਚੱਕਰ ਕਮਾਈ ਫਿਰ। ਆ ਕੇ ਤੁਸੀਂ ਦੋ ਮਿੰਟ ਹੀ ਖੜਾ ਉੱਥੇ ਆ ਕੇ।
ਠੀਕ। ਫੋਨ ਕਿਹਦਾ ਆ ਗਿਆ ਯਾਰ? ਸਾਹਿਬ ਦਾ ਫੋਨ। ਹਾਂਜੀ ਸਾਹਿਬ ਜੀ। ਹਾਂਜੀ ਸਾਹਿਬ ਜੀ।
ਜੱਸੀ, ਐਂ ਕਰ, ਤੂੰ ਦਫ਼ਤਰ ਪਹੁੰਚ ਪਹਿਲੇ, ਅਸੀਂ ਆਉਣਾ ਵਾ ਪੰਜ ਸੱਤ ਮਿੰਟ ਤੱਕ। ਤੂੰ ਦਫ਼ਤਰ ਪਹੁੰਚ, ਅਸੀਂ ਰੇਡ ਪਾ ਕੇ ਆਵਾਂਗੇ।
ਠੀਕ ਹੈ, ਠੀਕ ਹੈ ਜੀ ਸਾਹਿਬ, ਓਕੇ ਜੀ, ਓਕੇ ਜੀ।
ਚੱਲ ਚੱਕਰਾ ਪਰਲੀ ਗਲੀ ਚ ਗਿਆ ਸੀ ਮੈਂ ਲੱਗਦਾ ਉਹਦੀ ਫਿਰ ਦੇਖੀ।
ਮੈਨੂੰ ਲੱਗਦਾ ਜੀ ਸਾਹਿਬ ਨਾਲ ਦੀ ਗਲੀ 'ਚ ਫੜਾ ਗਿਆ ਜਮਾ।
ਚੱਲ ਫਿਰ ਆਪਾਂ ਨੂੰ ਸ਼ੱਕ ਉੱਥੇ ਹੀ ਆ। ਇਹ ਯਾਰ ਬਥੇਰਾ ਦਮ ਕਰਦਾ ਇਹਨਾਂ।
ਦੇਖਦੇ ਹਾਂ, ਚੱਲ।
ਹਾਂ ਜੀ ਹਾਂ।
ਨਹੀਂ ਮੇਰੇ ਪਿਓ ਦੀ ਰੰਨੇ ਧਿਆਨ ਨਾਲ ਲਾਈ ਕਿਤੇ ਨਾਲ ਚਿੰਬੜ ਜੇ।
ਉਹ ਫਸ ਗਏ, ਉਹ ਫਸ ਗਏ।
ਨਹੀਂ ਹਾਉ ਤੇਰੇ ਖਸਮ ਆ ਗਏ ਬਿਜਲੀ ਵਾਲੇ ਲੰਡਰੋ ਰੋਜ਼ ਕਹਿੰਦੀ ਹੁੰਦੀ ਸੀ।
ਆ ਇਹਨਾਂ ਦੇ ਪਰਚਾ ਰੋਜ਼ ਦਾ ਹੀ ਕੰਮ ਹੋ ਗਿਆ ਨਾ ਦਾ।
ਵੀਰਾ, ਇਹ ਤਾਂ ਤਾਰ ਮੱਚੀ ਪਈ ਆ ਸਾਡੀ।
ਚੱਲ ਕੋਈ ਨਾ, ਦੇਖਦੇ ਆ ਬੀਬਾ, ਤਾਰ ਮੱਚੀ ਕੀ ਹੋਇਆ।
ਕਾਹਨੂੰ ਬੱਚੀ ਦਾ ਸਾਰੇ ਕਰੰਟ ਦੀ ਫੱਟੀ ਰੋਜ਼ ਸ਼ਿਕਾਇਤਾਂ ਤੁਹਾਡੇ ਰੋਜ਼।
ਜਦੋਂ ਸਾਡਾ ਮੀਟਰ ਚੱਲਦਾ ਨਹੀਂ, ਫਿਰ ਅਸੀਂ ਤਾਂ ਲਾਈਆਂ ਸਿੱਧੀਆਂ, ਜਦੋਂ ਮੀਟਰ ਹੀ ਨਹੀਂ ਚੱਲਦਾ ਸਾਡਾ।
ਨਾ ਨਾ ਵੀਰ ਜੀ, ਇਹਨਾਂ ਦਾ ਰੋਜ਼ ਦਾ ਕੰਮ ਇਹ, ਤੀਵੀਆਂ ਇਹੀ ਜੀ ਨੇ, ਇਹ ਕੁੰਡੀ ਬਥੇਰੀਆਂ ਲਾਂਦੀਆਂ ਨੇ।
ਆਹ ਦੇਖ ਲੈ,
ਨਹੀਂ ਉਹੀ
ਆਹ ਦੇਖ
ਆਹਾ ਲੈ ਲੈ, ਇਹ ਤਾਂ ਬਾਈ ਬਹੁਤ ਭੈੜੀਆਂ ਨੇ ਇਹ ਤਾਂ।
ਕੁੰਡੀ ਨੂੰ ਤੇਰੀ ਕੀ ਕੁੰਡੀ ਲਾ ਲਈ ਵੇ?
ਨਾ ਨਾ ਵੀ ਇਹਨਾਂ ਤਾਂ ਰੱਬੇ ਬਚਾਵੇ।
ਹਾਂ, ਬਚਾਵੇ ਰੱਬ, ਭਾਜਾ ਪਰੇ। ਕੰਮ ਦਾ
ਚੱਲ ਦੇਖਦੇ ਆ, ਕਰਦੇ ਆ
ਕਿਹਦਾ ਮੀਟਰ ਆ?
ਕੀ ਬਣਾਉਣਾ ਸੀ ਵਿੱਚ ਬੋਲਣਾ।
ਕੀ ਨਾ ਤੇ ਮੀਟਰ ਕੀ ਨਾ ਦੱਸੋ।
ਕੀ ਨਾਮ ਤੇ ਹੈ ਮੀਟਰ?
ਜੱਗਰ ਸਿੰਘ ਦੇ ਨਾਂ ਤੇ
ਜੱਗਰ ਸਿੰਘ ਸਾਨਾ ਦਾ
ਜੱਜਰ ਸਾਹਿਬ ਕੀ ਕੰਮ ਕਰਦੇ ਹੋ?
ਹੈ ਸਾਨਾ ਪਾ ਕੀ ਲੈ, ਇਹਨੂੰ ਪਤਾ।
ਥਾਣਾ ਫਾ ਕੀ ਲਾ। ਹਾਂ, ਕੰਮ ਕੀ ਕਰਨਾ ਭਾਈ, ਦਿਹਾੜੀ ਜੋਤਾ ਕਰਦੇ ਆਂਗੇ।
ਤੇ ਕੀ ਕੰਮ ਕਰਦੇ ਹੋ?
ਹਾਂ
ਐਡੀ ਕੋਠੀ ਭਰ ਕੇ ਦਿਹਾੜੀ ਰਹਿ ਗਈ। ਐਂ ਕਰ ਚੱਕਰਾ ਕਾਟੋ ਸੱਠ ਹਜ਼ਾਰ ਦਾ ਫੜ ਲਓ। ਸੱਠ ਹਜ਼ਾਰ ਕਿੰਨਾ ਵੀ?
ਆਏ ਕਿਵੇਂ ਵੀਰ, ਗੱਲ ਸੁਣ, ਜਿਹੜਾ ਤੁਹਾਡਾ ਕੋਈ ਦੋ ਰੁਪਏ ਦਾ ਬਣਦਾ ਤੁਸੀਂ ਲੈ ਲਓ, ਤੇ ਆਹ ਗੱਲ ਨਾ ਕਰੋ।
ਨਾ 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 ਨਾ, ਮੇਰੀ
ਯਾਰ ਰਿਸ਼ਵਤ ਦਿੰਦੇ ਹੋ ਤੁਸੀਂ ਸਾਨੂੰ।
ਵੇ ਵੀਰਾ ਗਰੀਬ
ਮੈਂ ਤਾਂ ਦੇ
ਹਾਂ,
ਆ ਵੇ, ਨਾ ਪਰਚਾ ਪੁਰਚਾ ਨਾ ਪਾਏ ਵੇ ਵੀਰਾ, ਗਰੀਬ ਆਂਗੇ।
ਅੱਜ ਚਾਹ ਪਾਣੀ ਪੀਣੇ ਪਹਿਲਾਂ ਆਪਾਂ ਘਰੇ ਬਹਿ ਕੇ ਆ ਜਾ।
ਤੂੰ ਐ ਐ ਕਰ, ਸੱਠ ਹਜ਼ਾਰ ਦਾ ਫੜ ਲਓ, ਬਾਅਦ ਚ ਕੰਮ ਕੋਰਟ ਦੇ ਵਿੱਚ
ਹਾਏ ਨਾ ਵੇ ਵੀਰਾ, ਸੱਠ ਹਜ਼ਾਰ ਨੂੰ ਤਾਂ ਰਹਿਣ ਦੇ।
ਲੈ ਹਾਏ ਥੋੜੀ
ਐ
ਨਾ ਨਾ ਵੇ ਵੀਰੇ,
ਹੁੰਦਾਗਾ।
ਨਾ ਨਾ ਨਾ,
ਸੱਠ ਹਜ਼ਾਰ ਕਿੱਥੋਂ ਭਰਾਂਗੇ ਗਰੀਬ। ਝੋਲੀ ਆ ਵੀਰੇ ਮੇਰੀ ਤਾਂ, ਵੇ ਝੋਲੀ ਆ ਪੁੱਤ, ਐ ਨਾ ਕਰ
ਹੋਰ ਤਾਂ ਗਰੀਬ ਬੰਦੇ ਆ।
ਕੋਈ ਨੀ ਝੋਲੀ ਭਰਾਂਗੇ ਤੇਰੀ, ਤਾਮ ਕੋਲੇ ਜਾ ਕੇ ਭਰੀ।
ਹੈ।
ਨਹੀਂ ਵੀਰ ਬਣ ਕੇ, ਤਾਂ ਗਰੀਬ ਆ ਘਰੋਂ।
ਵੇ ਮੈਂ ਤਾਂ ਘਰੋਂ ਕੱਢ ਦੂੰ ਵੇ ਤੇਰਾ ਬਾਪੂ।
ਸੱਠ ਹਜ਼ਾਰ ਕੱਢ ਪਰਚਾ।
ਨਾ ਪੁੱਤ ਐ ਨਾ ਕਰ, ਹਾੜੇ ਹਾੜੇ ਪੁੱਤ ਐ ਨਾ ਕਰ।
ਹੋਰ ਵੀਰ ਬਣ ਕੇ
ਯਾਰ ਇਹ ਤਾਂ ਪੈਣੀ ਪੈਣਾ ਹੁਣ, ਕੁਛ ਕਰ ਲੋ, ਕਿਵੇਂ ਕਰ ਲੋ ਤੇ ਗੰਦ ਪਾਇਆ ਛੱਡਿਆ ਸਾਰੇ ਬੇੜੇ।
ਵੇ ਵੇ ਮੇਰੇ ਚਿੱਟੇ ਝਾਟੇ ਤਾਂ ਮੜੀ ਆਏ ਵੇ ਨਾਲ ਹੀ ਵੇ ਪੁੱਤ, ਨਾਲ ਹੀ ਅੱਗੇ ਤੋਂ ਨਹੀਂ
ਵੀਹ ਸ਼ਿਕਾਇਤਾਂ ਤੁਹਾਡੀਆਂ ਆਉਂਦੀਆਂ ਨੇ ਅੰਦਰ।
ਮੇਰਾ ਅਸਾਂ ਅੱਜ ਹੀ ਲਾਈ ਆ, ਅੱਜ ਹੀ ਲਾਉਂਦੀਆਂ ਸੀ
ਲਾਉਂਦੇ ਹੈਗੇ।
ਆਨੂੰ ਲਾਈ ਅੱਜ ਰੋਜ਼ ਦੀ
ਹਲੇ।
ਕਿਆ ਪਤਾ ਆਂਢ ਗੁਆਂਢ ਚ ਸਾਡਾ ਜਲੂਸ
ਕੰਮ ਖਤਮ ਕਰਨਾ।
ਰਾਤ ਹੀ ਲਾਈ ਆ, ਰਾਤ ਸਾਡੇ ਲਾਈਟ ਨਹੀਂ ਆਈ ਘਰੇ ਤੇ ਅਸਾਂ ਲਾਉਣ ਆਈਆਂ
ਕਢਾਉਣੇ ਹੈ।
ਉਹ ਠੀਕ ਹੈ, ਅੰਦਰ ਬਹਿ ਕੇ ਕਰ ਲਾਂਗੇ ਗੱਲ ਜਲੂਸ।
ਸੀਗੀਆਂ ਇਹਨੂੰ।
ਪੂਰੀ ਨਿਬੇੜੋਗੇ ਫਿਰ?
ਇੱਥੇ ਨਿਬੇੜ ਲੈਂਦੇ ਪੁੱਤ।
ਚੱਲ ਭੇਜ ਯਾਰ ਤਾਂ ਸੱਠ ਹਜ਼ਾਰ ਦਾ ਕੱਟ ਮਾਰ, ਕੱਢ ਕੱਢ ਕਰ। ਮੈਂ ਕਿਹਾ ਸੱਠ ਹਜ਼ਾਰ ਰੁਪਏ ਗੱਡੇ ਚ ਭਰਤੀ ਉਹ ਟਾਪੂ ਦੇ ਚ ਆ ਜੀ। ਰੋਜ਼ ਦੇ ਗੰਦ ਪਾਇਆ ਛੱਡਦਾ।
ਮੇਰੀਏ ਸੌਖਣੇ ਕਿੱਦੇ ਦੀ ਤੈਨੂੰ ਕਹਿੰਦੀ ਤੀ ਰਹਿਣ ਦੇ, ਰਹਿਣ ਦੇ, ਰਹਿਣ ਦੇ। ਨਾਲ ਤਾਂ ਉਹ ਗੱਲ ਹੋ ਗਈ, ਆਖੇ ਉਹਨੇ ਦੀ ਕੁੱਤੀ ਨਹੀਂ ਜਿੰਨੇ ਦੀ ਜਲੇਬ ਖਾ ਗਈ। ਬਾਈ ਹਜ਼ਾਰ ਦਾ ਏਸੀ ਤੀ ਤੇ ਸੱਠ ਹਜ਼ਾਰ ਦਾ ਜੁਰਮਾਨਾ ਪਾ ਕੇ ਪੰਦਰਾਂ ਹਾਲੇ ਪਿਛਲਾ ਨਹੀਂ ਭਰਿਆ ਗਿਆ।
ਨਹੀਂ ਨਹੀਂ, ਪਚੱਤਰ ਚ ਪੈ ਗਿਆ ਮਾਂ ਪਤਾ।
ਨਹੀਂ ਹੁਣ ਕੀ ਕਰੀਏ, ਕਰ ਲਈਏ ਕਿਆ ਉਹਨੂੰ ਭਾਂਡਾ?
ਚੱਲ ਫਿਰ ਹੋਰ ਕੀ, ਚੱਲ ਕੇ ਜਿਹੜਾ ਕੁਛ ਹੋਣਾ ਸੀ ਹਵਾ ਗਿਆ।
ਹਾਂ, ਕਾਲੂ ਜੀ ਨੂੰ ਦਿਖਾਵਾਂਗੇ ਚੰਡੀ ਦਾ ਪਾਉਣ ਮੇਰੇ ਪਿਓ ਦੇ ਸਾਲੇ ਨੂੰ।
ਆ ਬਾਹਰ ਰੌਲਾ ਜਿਹਾ ਕੀ ਪੈਣ ਲੱਗ ਰਿਹਾ ਸੀ? ਮੈਨੂੰ ਵੀ ਦੇਖਣ ਦੇ ਕੀ
ਵੇ ਭਾਈ ਜਾ ਵੇ, ਆਪਾਂ ਤਾਂ ਪੱਟੇ ਗਏ।
ਕੀ ਗੱਲ ਹੋ ਗਈ?
ਵੇ ਆ ਤੇਰੀ ਰੰਨ ਨੇ ਕੁੰਡੀ ਲਾਈ ਸੀ ਬਈ, ਆਪਾਂ ਤਾਂ ਸੱਠ ਹਜ਼ਾਰ ਦੀ ਫਰਲੋ ਪੈ ਗਈ।
ਹੈਂ?
ਹਾਂ।
ਮੈਂ ਤਾਂ ਕੁੰਡੀ, ਮੈਂ ਕਿਹਾ ਬਾਹਲਾ ਬਿੱਲ ਆਉਂਦਾ, ਮੈਂ ਕਿਹਾ ਕੁੰਡੀ ਲਾ ਦਿੰਨੀ ਆ, ਮੈਂ ਤਾਂ ਕੱਲ ਹੀ ਲਾਈ ਸੀ ਹਲੇ।
ਇਹਨੂੰ ਕੁੰਡੀ ਲਾਉਣ ਨੂੰ ਕਿਹਨੇ ਕਿਹਾ ਸੀ?
ਹਾਏ ਵੇ ਤੂੰ,
ਤੁਸੀਂ ਮਰਵਾਉਂਗੀਆਂ। ਮੈਂ ਤੁਹਾਨੂੰ ਵੀਹ ਵਾਰੀ ਕਿਹਾ ਵੀ ਇਹ ਜਿਹੇ ਕੁੱਤੇ ਕੰਮ ਨਾ ਕਰਿਆ ਕਰੋ।
ਹਾਏ ਵੇ, ਮੇਰੇ ਤਾਂ ਦਿਮਾਗ ਤੇ ਅਟੈਕ ਪੈਣ ਵਾਲਾ ਹੋ ਗਿਆ। ਮੇਰੇ ਤਾਂ ਬੋਤਲਾਂ ਲਵਾ ਤਾ ਸੱਦ ਕੇ ਡਾਕਟਰ ਨੂੰ। ਹਾਏ
ਹਾਂ, ਇਹਨੂੰ ਕਰ ਲਓ ਦਾਖਲ।
ਸੱਠ ਹਜ਼ਾਰ ਰੁਪਇਆ ਪਾਤਾ ਪੰਦਰਾਂ,
ਹਾਏ
ਹੈਂ
ਸੱਠ ਹਜ਼ਾਰ ਰੁਪਇਆ ਪਾਤਾ ਤੇ ਪੰਦਰਾਂ ਹਜ਼ਾਰ ਰੁਪਇਆ ਬਿੱਲ ਪਹਿਲਾਂ ਆਇਆ ਪਿਆ, ਪਚੱਤਰ ਹਜ਼ਾਰ ਚ ਪੈ ਗਈਆਂ ਤਾਂ।
ਹਾਏ।
ਬੇਬੇ, ਨੀ ਬੇਬੇ,
ਕੀ ਹੋ ਗਿਆ ਹੁਣ ਇਹਨੂੰ?
ਪਾਣੀ ਲੈ ਕੇ ਆ ਪਾਣੀ। ਭੈਣ ਦੇ ਖਸਮਾਂ ਨੇ ਤੇਰੇ ਕਰਿਆ ਹੋਇਆ ਸਾਰਾ।
ਨੀ ਮਾਂ।
ਬੇਬੇ, ਨੀ ਬੇਬੇ।